ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ SATNAM SINGH। ਬਈ ਗੱਲ ਤਾਂ ਹੈਗੀ ਆ ਦਿਲ ਤੇ ਹੱਥ ਰੱਖ ਕੇ ਸੁਣਨ ਵਾਲੀ ਪੂਰੀ ਤਰ੍ਹਾਂ, ਕਿਉਂਕਿ ਅੱਗੇ ਜਾ ਕੇ ਇਸ ਗੱਲ ਨੇ ਕੰਮ ਆਉਣਾ। ਜਿਹਾ ਮਾਹੌਲ ਤੇ ਸਥਿਤੀ ਪੈਦਾ ਹੁੰਦੀ ਜਾ ਰਹੀ ਆ, ਮੈਂ ਇਹ ਸ਼ੇਅਰ ਕਰਨਾ ਚਾਹੁੰਦਾ, ਜਿਹੜੀ ਪੱਤਰਕਾਰਾਂ ਦੀ ਚਿੰਤਾ ਹੁੰਦੀ ਆ ਨਾ, ਇਹ ਚਿਖਾ ਬਰਾਬਰ ਹੁੰਦੀ ਆ ਕਿ ਅੰਦਰੇ ਅੰਦਰ ਧੁਖਦੀ ਜ਼ਰੂਰ ਆ। ਜੇ ਵੀ ਕਿਸੇ ਨਾਲ ਧੱਕਾ ਹੋਣਾ ਜਾਂ ਕੁਛ ਵੀ ਹੋਣਾ ਹੋਵੇ, ਸਾਨੂੰ ਪਹਿਲਾਂ ਪਤਾ ਲੱਗ ਜਾਂਦਾ, ਦੱਸੀਏ ਨਾ ਦੱਸੀਏ, ਉਹ ਸਾਡੀ ਬੁੱਝ ਦਿਲੀ ਆ। ਜੇ ਕੋਈ ਦਲੇਰ ਬੰਦਾ ਮੀਡੀਆ 'ਚ ਕੰਮ ਕਰਦਾ, ਉਹ ਜ਼ਰੂਰ ਗੱਲ ਕਰੂਗਾ ਵੀ ਹੋਣ ਵਾਲਾ ਕੀ ਹੋਊਗਾ ਕੀ ਇਸ ਤਰ੍ਹਾਂ ਕਰਕੇ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਇਹ ਅਕਸਰ ਗੱਲ ਚੱਲਦੀ ਹੁੰਦੀ ਵੀ ਜਦੋਂ ਸੱਪ ਦੀ ਪੂਛ ਤੇ ਪੈਰ ਰੱਖੀਏ ਨਾ, ਜਾਂ ਤਾਂ ਉਦੋਂ ਡੰਗ ਮਾਰਦਾ ਹੈ ਤੇ ਜਾਂ ਜਦੋਂ ਸੱਪ ਦਾ ਲੱਕ ਤੋੜ ਦਈਏ ਉਦੋਂ ਡੰਗ ਮਾਰਦਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਆਮ ਆਦਮੀ ਪਾਰਟੀ ਦਾ ਸਿਆਸੀ ਲੱਕ ਤੋੜ ਦਿੱਤਾ ਪੰਜਾਬ ਦੇ ਵਿੱਚ। ਦੂਸਰੇ ਪਾਸੇ ਰਾਜਾ ਵੜਿੰਗ ਆ ਜਿਹੜਾ, ਉਹ ਵੀ ਕੁਛ ਬੋਲ ਕਬੋਲ ਕਰਕੇ, ਉਹ ਪਾਰਟੀ ਦਾ ਮੁਖੀ ਕਰਕੇ ਉਹ ਵੀ ਤਿਆਰੀ ਕਰੇ ਤੇ ਮਜੀਠੀਏ ਦੇ ਨਾਲ ਹੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਜਾਣਾ ਪੈ ਸਕਦਾ ਜਲਦੀ, ਕਿਉਂਕਿ ਬਾਲਾਸਰ ਹੋਟਲ ਦੇ ਜਿਹੜੇ ਸਬੂਤ ਆ ਉਹ ਸਰਕਾਰ ਪਹਿਲਾਂ ਇਕੱਠੇ ਕਰੀ ਬੈਠੀ ਆ। ਜਾਂ ਤਾਂ ਸਮਾਂ ਹੁੰਦਾ ਪਹਿਲਾਂ ਵਾਲਾ ਚੰਗਾ ਤੇ ਲਾਸਟ ਵਾਲਾ ਮਾੜਾ, ਤੇ ਜਾਂ ਲਾਸਟ ਵਾਲਾ ਮਾੜਾ ਹੁੰਦਾ ਤੇ ਪਹਿਲਾਂ ਵਾਲਾ ਚੰਗਾ। ਹੁਣ ਜੇ ਤਾਂ ਝਾੜੂ ਪਾਰਟੀ ਦੀ ਗੱਲ ਕਰੀਏ ਤਾਂ ਇਹ ਸਮਾਂ ਲਾਸਟ ਵਾਲਾ ਇਹਨਾਂ ਤੇ ਮਾੜਾ ਆ ਗਿਆ, ਕਿਉਂਕਿ ਬਹੁਮਤ ਨਹੀਂ ਮਿਲ ਰਿਹਾ। ਤੇ ਜੇ ਇੱਧਰਲੇ ਪਾਸੇ ਜਾਈਏ ਤਾਂ ਫਿਰ ਇਹਨਾਂ ਦੋਵਾਂ ਤੇ ਸਮਾਂ ਮਾੜਾ ਆ ਗਿਆ ਵੀ ਪਹਿਲਾਂ ਇਹਨਾਂ ਨੂੰ ਤਾਂ ਛੁਟਕਾਰਾ ਹੋ ਗਿਆ, ਫਿਰ ਇਹਨੂੰ ਕਿਸੇ ਨੇ ਕੁਛ ਕਿਹਾ ਨਹੀਂ ਹੈਗਾ, ਕਿਉਂਕਿ ਸਤਿਕਾਰਯੋਗ ਬੂਟਾ ਸਿੰਘ ਦਾ ਬਿਆਨ ਜਿਹੜਾ ਉਹ ਰਾਜੇ ਵੜਿੰਗ ਨੂੰ ਜੇਲ੍ਹ ਵਿਖਾਉਣ ਲਈ ਬਹੁਤ ਮਜ਼ਬੂਤ ਕਿੱਲ ਬਣ ਗਿਆ। ਦੂਸਰੇ ਪਾਸੇ ਬਾਲਾਸਰ ਜੇ ਬਹੁਤੇ ਜਿਹੜੇ ਵੀ ਕਾਗਜ਼ ਇਕੱਠੇ ਕੀਤੇ ਭਗਵੰਤ ਮਾਨ ਦੀ ਪਟਾਰੀ ਦੇ ਵਿੱਚ ਪਏ ਆ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਵੀ ਭਗਵੰਤ ਮਾਨ ਸੱਪ ਆ, ਉਹਦੀ ਪੂਛ ਤੇ ਪੈਰ ਰੱਖਤਾ, ਉਹ ਡੰਗ ਮਾਰੂਗਾ ਮਾਰੂਗਾ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਆ ਜਿਹੜਾ ਚੋਣਾਂ ਤੱਕ ਸਰਕਾਰ ਕੁਛ ਵੀ ਕਰ ਸਕਦੀ ਆ, ਕਿਉਂਕਿ ਅਹੁਦੇ ਤੇ ਪਾਵਰਾਂ ਹੀ ਇਹੋ ਜਿਹੀਆਂ ਹੁੰਦੀਆਂ। ਇਹਦੇ ਵਿੱਚ ਪਾਰਟੀ ਵਰਕਰਾਂ ਨੂੰ ਥੋੜ੍ਹੀ ਛੋਟੀ ਮੋਟੀ ਜਿੱਤ ਸਮਝ ਕੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਤੁਹਾਡੇ ਜਿਹੜੇ ਆਮ ਮੁਖੀ ਆ ਨਾ, ਉਹਨਾਂ ਤੇ ਸੰਕਟ ਦੇ ਬੱਦਲ ਬੱਦਲ ਮੰਡਰਾ ਰਹੇ ਆ। ਹੁਣ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਣਾ ਵੀ ਹੁੰਦਾ ਕੀ ਆ, ਕਿਉਂਕਿ ਇੱਕ ਸਾਲ ਅਜੇ ਵੀ ਝਾੜੂ ਪਾਰਟੀ ਦੇ ਕੋਲ ਹੈਗਾ ਹੈ ਰਗੜ ਵਾਲੇ ਕੱਢਣ ਵਾਸਤੇ। ਰਗੜ ਵਾਲੇ ਨਿਕਲਣਗੇ ਸਾਰਿਆਂ ਦੇ, ਬਚੂਗਾ ਕੌਣ? ਰਵਨੀਤ ਬਿੱਟੂ, ਕਿਉਂਕਿ ਉਹ ਉਹ ਦਾ ਪਸਤੀ ਮੌਕਾ ਪ੍ਰਸਤ ਆ। ਬਚੂਗਾ ਕੈਪਟਨ, ਬਚੂਗਾ ਜਾਖੜ, ਬਾਕੀ ਲੋਕ ਕੋਈ ਨਹੀਂ ਬਚਦੇ, ਕਿਉਂਕਿ ਕੰਮ ਭਾਵੇਂ ਝਾੜੂ ਤੋਂ ਹੀ ਕਰਾਵੇ, ਕਰਾਉਣਾ ਬੀਜੇਪੀ ਨੇ ਹੀ ਆ ਸਾਰਾ ਕੁਛ। ਤੇ ਜਿਹੜੀ ਤਿਆਰੀ ਰੱਖੋ ਵੀ ਦਾਲ ਪੀਣ ਦੀ, ਤੇ ਤੁਸੀਂ ਵਰਕਰਾਂ ਨੂੰ ਕਹਿੰਦੇ ਵੀ ਸਹਿਣਸ਼ੀਲਤਾ ਬਣਾਈ ਰੱਖੋ। ਇਹ ਖਬਰ ਥੋੜ੍ਹੀ ਜਿਹੀ ਦੁਖਦਾਇਕ ਹੈਗੀ, ਕੋਈ ਮੈਨੂੰ ਚੰਗਾ ਕਹੂ, ਮਾੜਾ ਕਹੂ, ਪਰ ਉਸ ਦਿਨ ਮੈਂ ਫਿਰ ਇਸ ਤਰ੍ਹਾਂ ਲਾਈਵ ਹੋਊਂਗਾ ਜਿੱਦਣ ਮੈਂ ਕਹੂੰਗਾ ਵੀ ਇਸ ਦਿਨ ਮੈਂ ਆਹ ਪਾਈ ਸੀ ਤੇ ਮੈਂ ਇਸ ਤਰ੍ਹਾਂ ਕੀਤਾ ਸੀ। ਕਿਉਂਕਿ ਹੁਣ ਜਿਹੜੀ ਆਮ ਆਦਮੀ ਪਾਰਟੀ ਆ ਦਾ ਲੱਕ ਟੁੱਟ ਚੁੱਕਿਆ ਸਿਆਸੀ, ਤੇ ਟੁੱਟੇ ਲੱਕ ਵਾਲਾ ਬੰਦਾ ਕਿਸੇ ਨੂੰ ਵੀ ਡੰਗ ਸਕਦਾ, ਕਿਉਂਕਿ ਇਹ ਲਾਸਟ ਵਾਲਾ ਜਿਹੜਾ ਇਹ ਖੁੰਦਕਾ ਕੱਢਣ ਦਾ ਸਾਲ ਆ ਭਗਵੰਤ ਮਾਨ ਦਾ। ਆਪਣੀ ਆਪਣੀ ਚੌਕਸੀ ਰੱਖੋ, ਧਿਆਨ ਰੱਖੋ। ਜੇ ਕੋਈ ਗੁਸਤਾਖੀ ਰਹਿ ਗਈ ਹੋਵੇ, ਅ ਮੈਨੂੰ ਹੁਣ ਨਾ ਦੱਸਿਓ, ਉਦੋਂ ਦੱਸਿਓ ਜੇ ਜਦੋਂ ਇਹ ਗੱਲ ਸੱਚ ਹੋ ਗਈ ਵੀ ਤੁਸੀਂ ਝੂਠ ਕਿਹਾ ਸੀ ਤੇ ਆਹ ਸੱਚ ਹੋ ਗਿਆ। ਪਰ ਰੱਖਣ ਤਿਆਰੀ ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ, ਇਹ ਦੋਵੇਂ ਖਾਸ ਕਰਕੇ ਤਿਆਰੀ ਰੱਖਣ। ਰਵਨੀਤ ਬਿੱਟੂ ਨੂੰ ਕੁਛ ਨਹੀਂ ਹੋਣਾ, ਕਿਉਂਕਿ ਉਹ ਪਹਿਲਾਂ ਤੋਂ ਲੈ ਕੇ ਹੀ ਪੰਜਾਬ ਦੇ ਦੁਸ਼ਮਣ ਆ, ਉਹ ਦੁਸ਼ਮਣ ਹੀ ਰਹਿਣਗੇ। ਤੇ ਜਿਹੜੇ ਪੰਜਾਬ ਹਿਤੈਸ਼ੀ ਲੋਕ ਆ, ਉਹਨਾਂ ਨਾਲ ਇਹ ਦੁਰਦਸ਼ਾ ਹੋਣੀ ਆ। ਨੋਟ ਕਰਕੇ ਮੇਰੀ ਗੱਲ ਅੱਜ ਤੋਂ ਹੀ ਦਿਮਾਗ 'ਚ ਬਿਠਾਈ ਜਾਵੇ, ਖਾਸ ਕਰਕੇ ਅਕਾਲੀ ਅਤੇ ਕਾਂਗਰਸੀ ਵਰਕਰਾਂ ਦੀ। ਧੰਨਵਾਦ, ਸਤਿ ਸ੍ਰੀ ਅਕਾਲ।